ਕਿ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਵੱਲੋਂ ਅਸੀਂ ਇੱਕ ਬਹੁਤ ਵਿਸ਼ਾਲ ਬਾਬਾ ਖਾਟੂ ਸ਼ਾਮ ਦਾ ਸਕੀਰਤਨ ਭਜਨ ਸੰਧਿਆ ਕਰਾ ਰਹੇ ਹਾਂ ਔਰ ਇੱਕ ਐਸਾ ਵਿਸ਼ਾਲ ਭਵਯ ਇਹ ਪ੍ਰੋਗਰਾਮ ਬਹਾਵਲਪੁਰ ਭਵਨ ਦੇ ਵਿੱਚ ਤਿੰਨ ਮਾਰਚ ਨੂੰ ਹੋਣ ਜਾ ਰਿਹਾ ਹੈ, ਜਿਹੜਾ ਕਿ ਇੱਕ ਆਪਣੇ ਆਪ ਦੇ ਵਿੱਚ ਹਟ ਕੇ ਹੋਏਗਾ ਔਰ ਅਲੱਗ ਹੋਏਗਾ। ਕੁਆਲਿਟੀ ਪ੍ਰਭੂ ਦੇ ਚਰਨਾਂ ਦੇ ਵਿੱਚ ਵਿਸ਼ੇਸ਼ ਅਗਰ ਜੇ ਉਹ ਸਮਾਜ ਨੂੰ ਦਿੱਤੀ ਜਾਵੇ ਤਾਂ ਉਸ ਪ੍ਰੋਗਰਾਮ ਦੇ ਵਿੱਚ ਚਾਰ ਚਾਂਦ ਲੱਗ ਜਾਂਦੇ ਆ। ਤੇ ਮੈਂ ਅੱਜ ਰਾਜਪੁਰੇ ਦੀ ਸਾਰੀ ਜਨਤਾ ਨੂੰ ਤੁਹਾਡੇ ਪ੍ਰੈਸ ਰਾਹੀਂ ਸਨੇਹ ਨਿਮੰਤਰਣ ਦੇਣਾ ਚਾਹੁੰਦਾ ਕਿ ਤਿੰਨ ਮਾਰਚ ਨੂੰ ਰਾਤਰੀ ਅੱਠ ਵਜੇ ਬਹਾਵਲਪੁਰ ਭਵਨ ਪਟਿਆਲਾ ਰੋਡ ਦੇ ਵਿੱਚ ਪਰਿਵਾਰ ਸਮੇਤ ਤੁਸੀਂ ਸਾਰੇ ਪਹੁੰਚੋ ਔਰ ਐਸਾ ਸਕੀਰਤਨ ਜਿਹਦੀ ਬਾਬਾ ਦਾ ਗੁਣਗਾਨ ਕਰਨ ਲਈ ਜੈਪੁਰ ਤੋਂ ਪੁਰਸ਼ੋਤਮ ਬ੍ਰਿਜਵਾਸੀ ਭਜਨ ਪ੍ਰਵਾਹਕ ਤੇ ਰਾਏਬਰੇਲੀ ਤੋਂ ਭਜਨ ਪ੍ਰਵਾਹਿਕਾ ਨਿਰਮਲ ਸ਼ਰਮਾ ਔਰ ਮੁਲਤਾਨੀ ਭਜਨ ਸਮਰਾਟ ਰਾਜਕੁਮਾਰ ਚਾਂਦ ਇਹ ਵਿਸ਼ੇਸ਼ ਤੌਰ ਤੇ ਆ ਰਹੇ ਹਨ। ਔਰ ਮੈਨੂੰ ਇੰਨਾ ਯਕੀਨ ਹੈ ਬਾਬਾ ਦੇ ਚਰਨਾਂ ਦੇ ਵਿੱਚ ਜਿਹੜਾ ਇਹ ਆਯੋਜਨ ਸਕੀਰਤਨ ਹੋਣ ਜਾ ਰਿਹਾ ਹੈ ਤੇ ਜਿਹੜੇ ਭਜਨ ਪ੍ਰਵਾਹਕ ਤੇ ਭਜਨ ਪ੍ਰਵਾਹਿਕਾ ਰਾਜਪੁਰੇ ਦੇ ਵਿੱਚ ਆ ਰਹੇ ਹੈ ਤੇ ਐਸਾ ਭਜਨ ਸਕੀਰਤਨ ਜੋ ਉਹਨਾਂ ਨੇ ਰੰਗ ਲਿਆਣਾ ਹੈ। ਮੈਂ ਕਿਉਂਕਿ ਖਾਟੂ ਬਾਬਾ ਖਾਟੂ ਸ਼ਾਮ ਦੇ ਹਰ ਕਾਰਸੀ ਤੇ ਜਾਂਦਾ, ਮੈਂ ਪਰਸੋਂ ਹੀ ਬਾਬਾ ਖਾਟੂ ਸ਼ਾਮ ਦੀ ਕਾਰਸੀ ਤੇ ਜਾ ਕੇ ਆਇਆ, ਮੇਰੀ ਚੌਥੀ ਕਾਰਸੀ ਹੈ ਤੇ ਮੈਂ ਬਾਬਾ ਦੇ ਚਰਨਾਂ ਦੇ ਵਿੱਚ ਮੈਨੂੰ ਚਾਰ ਮਹੀਨੇ ਹੋ ਗਏ ਲਗਭਗ ਮੈਂ ਲੱਗਿਆ ਤੇ ਉੱਥੇ ਜੋ ਮੈਂ ਨਜ਼ਾਰਾ ਦੇਖਿਆ, ਉੱਥੇ ਹਰ ਧਰਮਸ਼ਾਲਾ ਦੇ ਵਿੱਚ ਚੌਧਰੀ ਸਾਹਿਬ ਭਜਨ ਸਕੀਰਤਨ ਹੁੰਦਾ ਬਾਬਾ ਦਾ। ਚੋਟੀ ਚੋਟੀ ਦੇ ਗਾਇਕ, ਚੋਟੀ ਚੋਟੀ ਦੇ ਭਜਨ ਸਮਰਾਟ ਉਸ ਖਾਟੂ ਸ਼ਾਮ ਦੀ ਧਰਤੀ ਤੇ ਆਪਣਾ ਭਜਨ ਗਾਉਂਦੇ ਆ ਔਰ ਜਿਹੜੀ ਦੁਨੀਆ ਹੈ ਉੱਥੇ ਖੁਸ਼ੀ ਦੇ ਨਾਲ ਪਾਗਲ ਹੋ ਜਾਂਦੀ ਹੈ। ਮੈਂ ਵੀ ਉੱਥੇ ਪਾਗਲ ਹੋਇਆ, ਮੈਂ ਵੀ ਉੱਥੇ ਨੱਚਿਆ। ਜੇ ਜ਼ਿੰਦਗੀ ਦਾ ਕੋਈ ਸਵਰਗ ਜਾਂ ਜ਼ਿੰਦਗੀ ਦਾ ਕਿਸੇ ਨੇ ਵੀ ਆਨੰਦ ਲੈਣਾ ਹੈ, ਤਾਂ ਮੈਂ ਹੱਥ ਜੋੜ ਕੇ ਅੱਜ ਬੇਨਤੀ ਕਰ ਰਿਹਾ ਰਾਜਪੁਰਾ ਵਾਸੀਆਂ ਨੂੰ ਕਿ ਖਾਟੂ ਬਾਬਾ ਸ਼ਾਮ ਕੋਲ ਜਾਓ, ਉੱਥੇ ਤੁਹਾਨੂੰ ਆਨੰਦ ਤਾਂ ਮਿਲੇਗਾ ਹੀ ਮਿਲੇਗਾ। ਤੇ ਜੋ ਸਕੀਰਤਨ ਉੱਥੇ ਤੁਸੀਂ ਸੁਣੋਗੇ, ਉਹੀ ਸਕੀਰਤਨ, ਉਹੀ ਗਾਇਕ, ਉਹੀ ਮੰਡਲੀ ਮੈਂ ਇੱਥੇ ਰਾਜਪੁਰ ਲੈ ਕੇ ਆਇਆ।
ਕੁਕਰੇਜਾ ਜੀ ਕੁਕਰੇਜਾ ਜੀ, ਇਹ ਸਾਰਿਆਂ ਨੂੰ ਪਤਾ ਹੈ ਕਿ ਹਾਰੇ ਦੇ ਸਹਾਰੇ ਜਿਹੜੇ ਅ, ਬਾਬਾ ਸ਼ਾਮ ਪਿਆਰੇ, ਇਹ ਮਤਲਬ ਬਹੁਤ ਵਧੀਆ ਇਹਨਾਂ ਦਾ ਉੱਥੇ ਸਾਰਾ ਕੁਝ ਹੁੰਦਾ ਹੈ। ਇਹ ਕਿਸ ਉਪਲਕਸ਼ ਵਿੱਚ ਕਰਾ ਰਹੇ ਹੋ ਤੇ ਇਹ ਕਿਆ ਤੁਹਾਡਾ ਪਹਿਲਾ ਪ੍ਰੋਗਰਾਮ ਹੈ ਖਾਟੂ ਜੀ ਮਹਾਰਾਜ ਦਾ?
ਸੁਣੋ, ਜਦ ਦਾ ਸਾਡਾ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦਾ ਗਠਨ ਹੋਇਆ, ਲਗਭਗ ਡੇਢ ਸਾਲ ਹੋ ਗਿਆ ਚੌਧਰੀ ਸਾਹਿਬ। ਡੇਢ ਸਾਲ ਦੇ ਵਿੱਚ ਇਹ ਮੇਰਾ ਚੌਥਾ ਪ੍ਰੋਗਰਾਮ ਹੈ। ਮੇਰੀ ਇੱਕ ਇੱਛਾ ਹਮੇਸ਼ਾ ਰਹਿੰਦੀ ਹੈ ਕਿ ਮੈਂ ਸਮਾਜ ਨੂੰ ਇੱਕ ਹਟ ਕੇ ਕੋਈ ਐਕਸਟਰਾ ਆਰਡੀਨਰੀ ਕੋਈ ਚੀਜ਼ ਦੇਵਾਂ, ਜਿਹਦੇ ਨਾਲ ਜੋ ਮੇਰਾ ਤਾਂ ਟੇਸਟ ਹੈ ਹੀ ਹੈ, ਤਾਂ ਮੈਂ ਚਾਹੁੰਦਾ ਵੀ ਲੋਕ ਵੀ ਇਸ ਤਰ੍ਹਾਂ ਹੀ ਜ਼ਿੰਦਗੀ ਦਾ ਆਨੰਦ ਲੈਣ ਜਿਸ ਤਰ੍ਹਾਂ ਮੈਂ ਲੈ ਰਿਹਾ। ਮੈਂ ਪਹਿਲਾ ਪ੍ਰੋਗਰਾਮ ਕਰਿਆ, ਸਭ ਤੋਂ ਪਹਿਲੇ ਮੈਂ ਗਰੀਬ ਬੱਚਿਆਂ ਨੂੰ ਜਰਸੀਆਂ ਵੰਡੀਆਂ। ਦੂਜਾ ਪ੍ਰੋਗਰਾਮ ਕਰਿਆ ਮੈਂ ਪੱਚੀ ਦਸੰਬਰ ਨੂੰ ਪਿਛਲੇ ਸਾਲ ਬਹਾਵਲਪੁਰੀ ਭਵਨ ਵਿੱਚ ਅੱਖਾਂ ਦਾ ਕੈਂਪ ਲਾਇਆ। ਅੱਖਾਂ ਦੇ ਕੈਂਪ ਦੇ ਵਿੱਚ ਮੈਂ ਲੋਕਾਂ ਨੂੰ ਅੱਖਾਂ ਦੇ ਲੈਂਸ ਪਵਾਏ, ਉਹ ਮੇਰਾ ਦੂਜਾ ਪ੍ਰੋਗਰਾਮ ਸੀ। ਤੀਜਾ ਪ੍ਰੋਗਰਾਮ ਬਹੁਤ ਤਕੜਾ ਵਿਸ਼ਾਲ ਮਹਾ ਸੰਮੇਲਨ ਕਰਾਇਆ ਸੀ, ਬਹਾਵਲਪੁਰ ਮਹਾ ਸੰਮੇਲਨ, ਜਿਹੜਾ ਕਿ ਸੱਤਰ ਸਾਲਾਂ ਦੇ ਵਿੱਚ ਨਾ ਕਿਸੇ ਨੇ ਕਰਾਇਆ ਤੇ ਨਾ ਕੋਈ ਮੈਨੂੰ ਲੱਗਦਾ ਸ਼ਾਇਦ ਕੋਈ ਕਰਾ ਪਾਏਗਾ। ਤੇ ਇਹ ਮੈਂ ਪ੍ਰੋਗਰਾਮ ਦੇ ਚੁੱਕਿਆ ਸੀ ਸਮਾਜ ਨੂੰ। ਤੇ ਮੈਨੂੰ ਜਦ ਦੇ ਮੈਂ ਬਾਬਾ ਦੇ ਚਰਨਾਂ 'ਚ ਪਹਿਲੀ ਕਾਰਸੀ ਤੇ ਗਿਆ, ਉੱਥੇ ਜੋ ਮੈਂ ਆਨੰਦ ਦੇਖਿਆ ਤਾਂ ਮੈਨੂੰ ਸਮਝ ਆ ਗਈ ਸੀ ਬੜੀ ਸਟੀਕ ਬਈ ਬਾਬਾ ਦੇ ਚਰਨਾਂ ਦੇ ਵਿੱਚ ਬਹੁਤ ਕੁਝ ਹੈ। ਤੇ ਮੈਂ ਦੂਜੀ ਕਾਰਸੀ ਤੇ ਹੀ ਆਪਣੀ ਮੰਡਲੀ ਦੇ ਨਾਲ ਪਲੈਨਿੰਗ ਕਰਨੀ ਸ਼ੁਰੂ ਕਰਤੀ ਸੀ ਕਿ ਬੜੀ ਜਲਦੀ ਆਪਾਂ ਪ੍ਰੋਗਰਾਮ ਕਰਾਵਾਂਗੇ ਰਾਜਪੁਰੇ ਦੇ ਵਿੱਚ। ਤੇ ਉਹ ਰਾਜਪੁਰੇ ਦੇ ਵਿੱਚ ਪ੍ਰੋਗਰਾਮ ਅੱਜ ਤੁਹਾਡੇ ਸਾਹਮਣੇ ਤਿੰਨ ਮਾਰਚ ਨੂੰ ਹੋਣ ਜਾ ਰਿਹਾ ਔਰ ਮੈਨੂੰ ਲੱਗਦਾ ਹੈ ਵੀ ਇਹ ਪ੍ਰੋਗਰਾਮ ਆਪਣੇ ਆਪ ਦੇ ਵਿੱਚ ਇੱਕ ਯੂਨੀਕ ਹੋਏਗਾ।
ਜਿੱਦਾਂ ਤੁਸੀਂ ਦੱਸਿਆ ਕਿ ਵੀ ਮੈਂ ਯੂਨੀਕ ਪ੍ਰੋਗਰਾਮ ਕਰਦਾ, ਚਾਰ ਪ੍ਰੋਗਰਾਮ ਤੁਸੀਂ ਦੱਸੇ ਆ, ਇੱਕ ਤੁਸੀਂ ਮਹਾਸੰਘ ਦਾ ਵੀ ਇੱਕ ਪ੍ਰੋਗਰਾਮ ਕਰਾਇਆ ਸੀਗਾ ਬਹਾਵਲਪੁਰੀਆਂ ਨੂੰ ਇਕੱਠਾ ਕਰਨ ਦੇ ਲਈ, ਉਹਦੀਆਂ ਕੁਝ ਤਸਵੀਰਾਂ ਵੀ ਸਾਡੇ ਸਾਹਮਣੇ ਆਈਆਂ ਸੀਗੀਆਂ, ਖਾਲੀ ਕੁਰਸੀਆਂ ਆਈਆਂ, ਯੂਨੀਕ ਪ੍ਰੋਗਰਾਮ ਤੁਹਾਡੇ ਲੋਕਾਂ ਨੇ ਪਸੰਦ ਨਹੀਂ ਕਰੇ ਸੀਗੇ।
ਹੂੰ।
ਤੇ ਹੁਣ ਵਿਧਾਨ ਸਭਾ ਆਪਣਾ ਲੋਕ ਸਭਾ ਦੇ ਇਲੈਕਸ਼ਨ ਵੀ ਨੇੜੇ ਆ ਰਹੇ ਹੈ, ਤੇ ਤੁਸੀਂ ਕਿਤੇ ਲੋਕਾਂ ਨੂੰ ਆਪਣਾ ਚਿਹਰਾ ਤਾਂ ਨਹੀਂ ਯਾਦ ਕਰਾਉਣਾ ਚਾਹ ਰਹੇ ਕਿ ਵੀ ਕੁਕਰੇਜਾ ਵੀ ਕਿਤੇ ਹੈਗਾ ਰਾਜਪੁਰੇ ਤੋਂ?
ਐਸਾ ਚੌਧਰੀ ਸਾਹਿਬ ਕੁਝ ਵੀ ਨਹੀਂ ਹੈ। ਗੱਲ ਹੈ ਬਈ ਇੱਕ ਨਾ ਬੜੀ ਸਿੰਪਲ ਜਿਵੇਂ ਤੁਹਾਨੂੰ ਗੱਲ ਦੱਸਾਂ, ਗੱਲ ਇਹ ਹੈ ਵੀ ਕਹਿੰਦੇ ਆ ਬਈ ਸੰਗਤ ਦਾ ਅਸਰ ਬਹੁਤ ਪੈਂਦਾ ਹੈ। ਜੇ ਤੁਹਾਡੀ ਅੱਛੀ ਸੰਗਤ ਹੈ ਤਾਂ ਤੁਸੀਂ ਅੱਛੇ ਪਾਸੇ ਜਾਓਗੇ, ਜੇ ਤੁਹਾਡੀ ਮਾੜੀ ਸੰਗਤ ਹੈ ਤਾਂ ਤੁਸੀਂ ਮਾੜੇ ਪਾਸੇ ਜਾਓਗੇ। ਇਹ ਆਪਣੀ ਆਪਣੀ ਸਮਝ ਦੀ ਗੱਲ ਹੈ। ਜਿਹੜਾ ਸਮਝ ਗਿਆ ਉਹ ਪਾ ਗਿਆ, ਜਿਹੜਾ ਨਾ ਸਮਝ ਸਕਿਆ ਉਹਨੇ ਕੁਝ ਨਹੀਂ ਪਾਇਆ। ਜ਼ਿੰਦਗੀ ਦੇ ਵਿੱਚ ਹਰ ਇਨਸਾਨ ਕੁਝ ਨਾ ਕੁਝ ਪਾਣਾ ਚਾਹੁੰਦਾ ਹੈ। ਉਹਦੀ ਜਿਹੜੀ ਇੱਛਾ ਹੈ ਉਹ ਡਿਫਰੈਂਟ ਡਿਫਰੈਂਟ ਹੋ ਸਕਦੀ ਹੈ, ਮੈਨ ਟੂ ਮੈਨ ਵੈਰੀ ਕਰ ਸਕਦੀ ਹੈ, ਬਟ ਜਿਹੜਾ ਸੱਚਾ ਸੁੱਖ ਹੈ ਉਹ ਪਰਮਾਤਮਾ ਦੀ ਚਰਨਾਂ ਦੇ ਵਿੱਚ, ਬਾਬਾ ਸ਼ਾਮ ਦੀ ਚਰਨਾਂ ਦੇ ਵਿੱਚ ਲੱਗ ਗਿਆ, ਲੱਗ ਲੱਗ ਗਿਆ, ਉਹਨੇ ਸਭ ਕੁਝ ਪਾ ਲਿਆ। ਮੈਂ ਕਾਫੀ ਟਾਈਮ ਤੋਂ ਸੋਚ ਰਿਹਾ ਸੀਗਾ ਕਿ ਮੈਂ ਠਾਕੁਰ ਜੀ ਦੇ ਚਰਨਾਂ ਦੇ ਵਿੱਚ ਲੱਗਾ, ਬਟ ਸਮਾਂ ਨਹੀਂ ਇਜਾਜ਼ਤ ਦੇ ਰਿਹਾ ਸੀਗਾ। ਕੁਛ ਮੈਂ ਕਦੇ ਨਾ ਕਦੇ ਦੋ ਪੈਗ ਵਿਸਕੀ ਦੇ ਲਾ ਲੈਂਦਾ ਸੀਗਾ, ਚਿਕਨ ਖਾ ਲੈਂਦਾ ਸੀ, ਅੰਡਾ ਖਾ ਲੈਂਦਾ ਸੀ। ਮੈਂ ਜਿਹੜੀ ਵੀ ਸੰਗਤ ਤੇ ਜਾਂਦਾ ਸੀ ਤਾਂ ਮੇਰੀ ਇਹ ਚੀਜ਼ ਦੀ ਬੜੀ ਪ੍ਰੋਬਲਮ ਆਉਂਦੀ ਸੀਗੀ। ਤੇ ਮੈਂ ਕਿਸੇ ਦੇ ਕਹਿਣ ਤੇ, ਕਿਸੇ ਵਿਸ਼ੇਸ਼ ਆਦਮੀ ਦੇ ਕਹਿਣ ਤੇ ਸਭ ਤੋਂ ਪਹਿਲਾਂ ਮੈਂ ਤਿੰਨ ਚੀਜ਼ਾਂ ਛੱਡੀਆਂ। ਇਸ ਗੱਲ ਨੂੰ ਛੇ ਮਹੀਨੇ ਹੋ ਗਏ। ਮੇਰੀ ਆਤਮਾ ਪਵਿੱਤਰ, ਮੇਰੀ ਸੋਚ ਪਵਿੱਤਰ, ਔਰ ਮੈਂ ਉਸ ਰਸਤੇ ਤੇ ਚੱਲ ਪਿਆ ਬਾਬਾ ਸ਼ਾਮ ਦੀ ਪਹਿਲੀ ਕਾਰਸੀ ਤੇ। ਹੁਣ ਤੁਸੀਂ, ਮੈਂ ਤੁਹਾਨੂੰ ਇਹ ਪ੍ਰੈਸ ਰਾਹੀਂ ਜਨਤਾ ਨੂੰ ਵੀ ਦੱਸਣਾ ਚਾਹੁੰਦਾ, ਰਾਜਪੁਰਾ ਦੀ ਆਪਣੀ ਬਰਾਦਰੀ ਨੂੰ ਵੀ ਅਸੀਂ ਬੜੀ ਜਲਦੀ ਇੱਕ ਬੱਸ ਵੀ ਪਾਉਣ ਚੱਲੇ ਹਾਂ। ਜਿਹੜੇ ਗਰੀਬ ਜਾਂ ਜਿਹੜੇ ਜ਼ਰੂਰਤਮੰਦ ਜਨਤਾ ਬਾਬਾ ਸ਼ਾਮ ਦੇ ਦਰਸ਼ਨ ਕਰਨਾ ਚਾਹੁੰਦੀ ਹੈ ਔਰ ਕਿਸੇ ਕਾਰਨਵਸ਼ ਉਹਨਾਂ ਨੂੰ ਕੋਈ ਪ੍ਰੋਬਲਮ ਹੈ, ਉਹ ਕਾਫੀ ਹੱਦ ਤੱਕ ਉਹਨਾਂ ਦੀ ਪ੍ਰੋਬਲਮ ਨੂੰ ਸਮਝ ਗਏ, ਅਸੀਂ ਦੂਰ ਕਰਕੇ ਉਹਨਾਂ ਨੂੰ ਦਰਸ਼ਨਾਂ ਵਾਸਤੇ ਲੈ ਕੇ ਵੀ ਜਾਵਾਂਗੇ। अभी देखते जाओ आगे आगे होता क्या है।
ਇਹ ਬੱਸ ਕਿਸ ਦੇ ਨਾਂ ਤੇ ਹੋਏਗੀ? ਕਿਸੇ ਸੰਸਥਾ ਦੇ ਨਾਂ ਤੇ ਹੋਏਗੀ ਜਾਂ ਕ੍ਰਿਸ਼ਨ ਕੁਮਾਰ ਕੁਕਰੇਜਾ ਦੇ ਨਾਂ ਤੇ?
ਇਹ ਤੁਹਾਨੂੰ ਵਿਚਾਰ ਵਿਮਰਸ਼ ਕਰਕੇ ਸਮੇਂ ਦੇ ਨਾਲ ਦੱਸ ਦਿੱਤਾ ਜਾਏਗਾ।
ਕਿਤੇ ਇਹ ਬੱਸ ਤੁਸੀਂ ਆਪਣਾ ਇ- ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਅ, ਜ਼ਿਕਰ ਕੀਤਾ ਕਿ ਇਲੈਕਸ਼ਨ ਆ ਰਿਹਾ, ਕਿਤੇ ਇਲੈਕਸ਼ਨ ਤੋਂ ਬਾਅਦ ਇਹ ਬੱਸਾਂ ਅ, ਵਾਪਸ ਤਾਂ ਨਹੀਂ ਚਲੀ ਜਾਣਗੀਆਂ? ਜਿੱਦਾਂ ਅ, ਜਗਦੀਸ਼ ਕੁਮਾਰ ਜੱਗਾ ਨੇ ਵੀ ਇੱਕ ਬੱਸਾਂ ਚਲਾਈਆਂ ਸੀਗੀਆਂ ਤੇ ਇਲੈਕਸ਼ਨ ਤੋਂ ਬਾਅਦ ਉਹ ਬੱਸਾਂ ਨਜ਼ਰ ਨਹੀਂ ਆਈਆਂ।
ਬਸ ਬਹੁਤ ਵਧੀਆ ਸਵਾਲ ਕਰਿਆ ਚੌਧਰੀ ਸਾਹਿਬ, ਬਹੁਤ ਹੀ ਵਧੀਆ ਸਵਾਲ। ਜਿਸ ਦੀਆਂ ਮੰਜ਼ਿਲਾਂ ਤੇ ਜਿਸ ਦੇ ਰਸਤੇ ਬੜੇ ਸਾਫ਼ ਨੀਤੀ ਔਰ ਨੀਅਤ ਨਾਲ ਹੁੰਦੇ ਆ ਨਾ, ਉਹ ਕੋਈ ਵੀ ਕੰਮ ਛੱਡਦੇ ਨਹੀਂ। ਔਰ ਖਾਸ ਤੌਰ ਤੇ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ, ਮੈਂ ਤਾਂ ਪੈਰਲਲ ਤੁਹਾਨੂੰ ਜਵਾਬ ਇਹ ਦੇ ਰਿਹਾ, ਸਾਡੀ ਨੀਤੀ ਤੇ ਸਾਡੀ ਨੀਅਤ ਬਾਬਾ ਦੇ ਚਰਨਾਂ ਦੇ ਵਿੱਚ ਸਮਰਪਿਤ ਹੋ ਗਈ ਹੈ ਔਰ ਸਾਨੂੰ ਇਸ ਗੱਲ ਦਾ ਅਹਿਸਾਸ ਵੀ ਹੈ, ਜੇ ਅਸੀਂ ਕੁਝ ਕਹਿ ਕੇ ਉਹਦੇ ਪਿੱਛੇ ਹਟਾਂਗੇ ਤਾਂ ਸਾਨੂੰ ਜ਼ੋਰ ਦਾ ਬਾਬਾ ਦਾ ਥੱਪੜ ਪਏਗਾ ਤੇ ਅਸੀਂ ਥੱਪੜ ਖਾਣਾ ਨਹੀਂ ਚਾਹੁੰਦੇ। ਅਸੀਂ ਲਾਇਕ ਬੱਚੇ ਬਣਨਾ ਚਾਹੁੰਦੇ ਹਾਂ ਤੇ ਲਾਇਕ ਬੱਚੇ ਬਣ ਕੇ ਹੀ ਸਮਾਜ ਦੀ ਸੇਵਾ ਕਰਾਂਗੇ।
ਇਹ ਜਿਹੜਾ ਅ, ਪ੍ਰੋਗਰਾਮ ਹੋਏਗਾ ਕਿੰਨਾ ਕੁ ਵਿਸ਼ਾਲ ਹੋਏਗਾ? ਕਿਉਂਕਿ ਜਦ ਵਿਧਾਨ ਸਭਾ ਦੇ ਇਲੈਕਸ਼ਨ ਸੀ, ਤੁਹਾਡੇ ਨਾਲ ਕਈ ਲੋਕ ਸੀਗੇ, ਜਿੱਦਾਂ ਇੱਕ ਉਦਾਹਰਨ ਦੇ ਦਾਂ ਮੈਂ, ਸਤੀਸ਼ ਜੀ ਗੋਰਕਸ਼ਾ ਦਲ ਦੇ ਪ੍ਰਧਾਨ, ਉਹ ਤੁਹਾਡੇ ਨਾਲ ਨਜ਼ਰ ਨਹੀਂ ਆ ਰਹੇ। ਕਿਆ ਮਤਲਬ ਹੁਣ ਤੁਹਾਡੇ ਨਾਲ ਹੈ ਜਾਂ ਤੁਹਾਡੇ ਆਪਸ ਚ?
ਬਿਲਕੁਲ ਮੇਰੇ ਨਾਲ ਹੈ, ਮੇਰਾ ਵੱਡਾ ਭਰਾ ਹੈ, ਮੇਰਾ ਉਹ ਪਰਿਵਾਰ ਹੈ। ਮੈਂ ਸਤੀਸ਼ ਦੀ ਇੰਨੀ ਇੱਜ਼ਤ ਕਰਦਾ, ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ। ਚੌਧਰੀ ਸਾਹਿਬ, ਗੱਲ ਪਤਾ ਕੀ ਹੈ, ਜ਼ਿੰਦਗੀ ਦੇ ਵਿੱਚ ਰੁਝੇਵੇ ਜਾਂ ਜ਼ਿੰਦਗੀ ਦੇ ਵਿੱਚ ਬਿਜ਼ੀਨੈਸ ਕਈ ਵਾਰੀ ਇੰਨੀ ਆ ਜਾਂਦੀ ਹੈ ਕਿ ਬੰਦਾ ਰੂਟੀਨ ਵਿੱਚ ਕਿਸੇ ਨਾਲ ਨਹੀਂ ਮਿਲ ਸਕਦਾ, ਲੇਕਿਨ ਮਨ ਦੇ ਵਿੱਚ ਇੱਜ਼ਤ ਔਰ ਪਿਆਰ ਹੋਣਾ ਚਾਹੀਦਾ। ਮੇਰਾ ਸਤੀਸ਼ ਦੇ ਪ੍ਰਤੀ ਬੜੀ ਇੱਜ਼ਤ ਔਰ ਬੜਾ ਪਿਆਰ ਹੈ। ਹੰਡਰਡ ਪਰਸੈਂਟ ਆਏਗਾ, ਉਹਦੇ ਪੂਰੇ ਪਰਿਵਾਰ ਨੂੰ ਜਾ ਕੇ ਮੈਂ ਬੁਲਾ ਕੇ ਆਵਾਂਗਾ ਔਰ ਉਹ ਆਉਣਗੇ।
ਇੱਕ ਤੁਹਾਡੇ ਕਾਰਡ ਦੇ ਵਿੱਚ ਬਰਸਟ ਜੀ ਦੀ ਫੋਟੋ ਲੱਗੀ ਹੋਈ ਹੈ। ਤੁਸੀਂ ਅਕਾਲੀ ਦਲ ਨੂੰ ਜੁਆਇਨ ਕੀਤਾ ਹੋਇਆ ਹੈ ਤੇ ਬਰਸਟ ਜੀ ਜਿਹੜੇ ਹੈ ਆਮ ਆਦਮੀ ਪਾਰਟੀ ਦੇ ਟੌਪ ਦੇ ਲੀਡਰ ਹੈ, ਤੇ ਕਿਤੇ ਇਹਨਾਂ ਦੇ ਆਉਣ ਦੇ ਨਾਲ ਤੁਹਾਡੇ ਅਹ, ਸੁਖਬੀਰ ਬਾਦਲ ਜੀ ਨਾਲ ਜੋ ਵਧੀਆ ਰਿਲੇਸ਼ਨ ਹੈ ਉਹ ਤਾਂ ਨਹੀਂ ਵਿਗੜ ਜਾਣਗੇ? ਕਿਉਂਕਿ
ਚੌਧਰੀ ਸਾਹਿਬ, ਫਿਰ ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਇਹਦਾ ਜਵਾਬ ਇਹ ਹੈ ਕਿ ਸਭ ਤੋਂ ਪਹਿਲੇ ਸਭ ਤੋਂ ਪਹਿਲਾਂ ਮੈਂ ਅਕਾਲੀ ਦਲ ਨਾਲ ਸਮਰਪਿਤ ਹਾਂ ਔਰ ਅਕਾਲੀ ਦਲ ਨਾਲ ਹੀ ਰਹਾਂਗਾ। ਮੇਰੀ ਪਹਿਲੇ ਵੀ ਕੋਸ਼ਿਸ਼ ਰਹੀ ਹੈ ਕਿ ਮੈਂ ਪ੍ਰਧਾਨ ਜੀ ਨੂੰ, ਸੁਖਬੀਰ ਬਾਦਲ ਜੀ ਨੂੰ ਆਪਣੇ ਕੋਲ ਲੈ ਕੇ ਆਵਾਂ। ਮਹਾਂ ਸੰਮੇਲਨ ਦੇ ਵਿੱਚ ਵੀ ਮੈਂ ਉਹਨਾਂ ਨੂੰ ਕੋਲ ਗਿਆ ਸੀਗਾ। ਉਹਨਾਂ ਦੇ ਵੱਡੇ ਬਾਦਲ ਸਾਹਿਬ ਦੀ, ਸੀਐਮ ਸਾਹਿਬ ਦੀ, ਸਾਬਕਾ ਸੀਐਮ ਸਾਹਿਬ ਦੀ ਡੈਥ ਹੋ ਗਈ ਸੀ, ਇਸ ਕਾਰਨ ਨਹੀਂ ਆ ਸਕੇ। ਤੇ ਹੁਣ ਵੀ ਮੇਰੀ ਉਹਨਾਂ ਨਾਲ ਗੱਲ ਹੋਈ ਹੈ ਤੇ ਉਹ ਰੈਲੀ ਦੇ ਵਿੱਚ ਬਿਜ਼ੀ ਹੋਣ ਕਾਰਨ ਉਹ ਮੈਨੂੰ ਸਮਾਂ ਨਹੀਂ ਦੇ ਸਕੇ। ਤੇ ਕਿਉਂਕਿ ਜ਼ਿੰਦਗੀ ਦੇ ਵਿੱਚ ਸਿਆਸਤ ਵੀ ਕਰਨੀ ਚਾਹੀਦੀ ਹੈ, ਸਮਾਜ ਦੇ ਵਿੱਚ ਰਹਿ ਕੇ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਵੀ ਸੰਮਿਲਿਤ ਹੋਣਾ ਚਾਹੀਦਾ ਹੈ। ਜਹਾਂ ਤੱਕ ਗੱਲ ਹੈ ਬਰਸਟ ਸਾਹਿਬ ਦੀ, ਬਰਸਟ ਸਾਹਿਬ ਮੇਰੇ ਪੱਚੀ ਸਾਲ ਪੁਰਾਣੇ ਮਿੱਤਰ ਹੈ। ਜਦੋਂ ਕਾਂਗਰਸ ਇਸ ਕੈਪਟਨ ਅਮਰਿੰਦਰ ਸਿੰਘ ਜੀ ਦੇ ਓਐਸਡੀ ਹੁੰਦੇ ਸੀ, ਤਦ ਦੀ ਮੇਰੀ ਉਹਨਾਂ ਨਾਲ ਯਾਰੀ ਹੈ ਤੇ ਮੇਰਾ ਪਿਆਰ ਅੱਜ ਵੀ ਉਹਨਾਂ ਨਾਲ ਉਹੀ ਹੈ। ਮੈਂ ਉਹਨਾਂ ਨਾਲ ਗੱਲ ਕੀਤੀ ਕਿ ਮੈਂ ਇੱਕ ਬਹੁਤ ਵੱਡਾ ਬਰਾਦਰੀ ਦਾ ਪ੍ਰੋਗਰਾਮ ਕਰਾਉਣ ਜਾ ਰਿਹਾ ਤੇ ਉਹਨਾਂ ਨੇ ਮੈਨੂੰ ਇਸ ਪ੍ਰੋਗਰਾਮ ਦੇ ਵਿੱਚ ਇੰਟਰਸਟ ਦਿਖਾਇਆ ਤੇ ਸਾਡੀ ਟੀਮ ਨੇ ਮਿਲ ਕੇ ਇਹ ਫੈਸਲਾ ਲਿਆ ਕਿ ਬਰਸਟ ਸਾਹਿਬ ਨੂੰ ਬੁਲਾਉਣਾ ਚਾਹੀਦਾ ਤੇ ਅਸੀਂ ਜਾ ਕੇ ਉਹਨਾਂ ਨੂੰ ਕਾਲ ਕਰਕੇ ਆਏ ਤੇ ਉਹਨਾਂ ਨੇ ਸਾਡਾ ਨਿਮੰਤਰਣ ਕਬੂਲ ਕਰ ਲਿਆ।
ਇੱਥੇ ਹੋਰ ਵੀ ਫੋਟੋਆਂ ਛਪ ਸਕਦੀਆਂ ਸੀਗੀਆਂ, ਜਿੱਦਾਂ ਚਰਨਜੀਤ ਸਿੰਘ ਬਰਾੜ, ਰਣਜੀਤ ਸਿੰਘ ਰਾਣਾ, ਹੋਰ ਵੀ ਬਥੇਰੇ ਹੈਗੇ ਜਿਹੜੇ ਅਕਾਲੀ ਦਲ ਨਾਲ ਸੰਬੰਧਿਤ ਰੱਖਦੇ ਆ। ਕਿਆ ਸਾਫ਼ ਨਜ਼ਰ ਨਹੀਂ ਆ ਰਿਹਾ ਕਿ ਤੁਸੀਂ ਉਹਨਾਂ ਤੋਂ ਅਲੱਗ ਹੁੰਦੇ ਜਾ ਰਹੇ ਹੋ?
ਚੌਧਰੀ ਸਾਹਿਬ, ਇਹ ਪ੍ਰੋਗਰਾਮ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦਾ ਹੈ। ਸਾਡੀ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦੀ ਜੋ ਟੀਮ ਹੈ, ਅਸੀਂ ਉਸ ਟੀਮ ਨਾਲ ਮਿਲ ਕੇ ਹੀ ਪ੍ਰੋਗਰਾਮ ਕਰਾ ਰਹੇ ਹਾਂ ਤੇ ਅਸੀਂ ਟਾਈਮ ਟੂ ਟਾਈਮ ਸਮਾਜ ਦੇ ਵਿੱਚ ਬਹਾਵਲਪੁਰ ਮਹਾਸੰਘ ਇਹੋ ਜਿਹੇ ਪ੍ਰੋਗਰਾਮ ਕਰਾਉਂਦਾ ਰਹੇਗਾ ਤੇ ਅਸੀਂ ਆਪਣੀ ਟੀਮ ਦੇ ਨਾਲ ਹੀ ਇਸ ਪ੍ਰੋਗਰਾਮ ਨੂੰ ਅੰਜਾਮ ਦਿੱਤਾ ਹੈ ਤੇ ਸਾਡੀ ਟੀਮ ਨਾਲ ਹੈ। ਜਿਹੜੇ ਮੇਨ ਮੇਨ ਹਾਂ, ਵਿਧਾਇਕਾ ਮੈਡਮ ਮੇਰੀ ਭੈਣ ਹੈ, ਮੇਰੀ ਮੇਰੀ ਬੜੀ ਰਿਸਪੈਕਟਡ ਹੈ, ਸਾਡੇ ਰਾਜਪੁਰੇ ਦੇ ਐਮਐਲਏ ਸਾਹਿਬ ਹੈ।
ਵਿਧਾਇਕਾ ਮੈਡਮ ਨੂੰ ਬੁਲਾਇਆ, ਮੈਡਮ ਨੀਨਾ ਮਿੱਤਲ ਜੀ ਨੂੰ ਬੁਲਾਇਆ?
ਉਹਨਾਂ ਨੂੰ ਮੇਰੀ ਵਿਸ਼ੇਸ਼ ਟੀਮ, ਸਾਡੇ ਪੀਆਰਓ ਸਾਹਿਬ ਮਹੇਸ਼ ਪੌਜ, ਸੁਣ ਲਓ, ਮਹੇਸ਼ ਪੌਜਾ ਜੀ ਗਏ ਸੀਗੇ।
ਤੁਸੀਂ ਕਿਉਂ ਨਹੀਂ ਗਏ? ਹਾਂਜੀ ਹਾਂਜੀ।
ਯਸ਼ ਚਾਵਲਾ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਹੈ, ਉਹ ਸਾਡੇ ਸੀਨੀਅਰ ਵਾਈਸ ਪ੍ਰਧਾਨ ਹੈ, ਉਹ ਵੀ ਨਾਲ ਉਹਨਾਂ ਦੇ ਗਏ ਸੀਗੇ ਤੇ ਵਿਧਾਇਕਾ ਮੈਡਮ ਨਾਲ ਤੇ ਉਹਨਾਂ ਦੇ ਹਸਬੈਂਡ ਨਾਲ ਅਜੇ ਮਿੱਤਲ ਜੀ ਨਾਲ ਗੱਲ ਹੋਈ ਤੇ ਉਹਨਾਂ ਨੇ ਆਪਣਾ ਰੁਝੇਵਾ ਸ਼ੋਅ ਕੀਤਾ ਕਿ ਸਾਡੇ ਪਰਿਵਾਰ ਦੇ ਵਿੱਚ ਦੋ ਤਿੰਨ ਮੈਰਿਜਸ ਹੈ, ਅਸੀਂ ਉਸ ਦਿਨ ਰਾਜਪੁਰੇ ਅਵੇਲੇਬਲ ਨਹੀਂ ਹੋਵਾਂਗੇ ਤੇ ਇਸ ਕਾਰਨ ਉਹ ਹੋ ਵੀ ਸਕਦਾ ਹੈ ਕਿ ਮੈਂ ਪਰਸਨਲੀ ਇੱਕ ਦੋ ਦਿਨ ਤੱਕ ਜਾਵਾਂਗਾ ਔਰ ਉਹਨਾਂ ਨੂੰ ਫਿਰ ਇਨਵਾਈਟ ਕਰਕੇ ਆਵਾਂਗਾ ਔਰ ਕੋਸ਼ਿਸ਼ ਕਰਾਂਗਾ ਕਿ ਮੈਡਮ ਵੀ ਤੁਸੀਂ ਚਾਹੇ ਦੋ ਮਿੰਟ ਵਾਸਤੇ ਆਓ ਔਰ ਜ਼ਰੂਰ ਆਓ।
ਹੂੰ, ਹੂੰ। ਤੁਹਾਨੂੰ ਨਹੀਂ ਜਾਣਾ ਚਾਹੀਦਾ ਸੀ, ਵਿਧਾਇਕਾ ਹੈਗੇ ਮੈਡਮ।
ਮੈਂ ਮੇਰੀ ਟੀਮ ਦੇ ਬੜੇ ਮੇਨ ਪਦ ਅਧਿਕਾਰੀ ਉੱਥੇ ਗਏ ਔਰ ਉਹਨਾਂ ਦੇ ਮੇਰੇ 'ਚ ਕਿਆ ਫਰਕ ਹੈ, ਲੇਕਿਨ ਉਸ ਤੋਂ ਬਾਵਜੂਦ ਵੀ ਮੇਰੀ ਜੋ ਡਿਊਟੀ ਬਣਦੀ ਹੈ, ਮੈਂ ਸ਼ਾਇਦ ਕੱਲ੍ਹ ਜਾਂ ਪਰਸੋਂ ਉਹਨਾਂ ਦੇ ਕੋਲ ਜਾਵਾਂਗਾ ਔਰ ਉਹਨਾਂ ਨੂੰ ਪਰਸਨਲੀ ਵੀ ਇਨਵਾਈਟ।
ਤੁਹਾਨੂੰ ਲੱਗਦਾ ਵੀ ਆਉਣਗੇ?
ਬਿਲਕੁਲ ਆਉਣਗੇ, ਮੈਨੂੰ ਪੂਰੀ ਉਮੀਦ ਹੈ।
ਚਲੋ, ਧੰਨਵਾਦ ਜੀ।
Thank you.